ਪੰਜਾਬ ਵਿੱਚ ਹੁਣ ਵੀ ਬਾਲ ਵਿਆਹ ਰੁਕਣ ਦਾ ਨਾਂ ਨਹੀਂ ਲੈ ਰਹੇ, ਜਿਸ ਦੇ ਚਲਦਿਆਂ ਤਾਜ਼ਾ ਮਾਮਲਾ ਸਾਹਮਣੇ ਆਇਆ ਹੈ ਕਿ ਬਠਿੰਡਾ ਦੇ ਬਲਰਾਜ ਨਗਰ ਵਿੱਚ ਬਾਲ ਵਿਆਹ ਹੋ ਰਿਹਾ ਸੀ, ਜਿੱਥੇ Police ਅਤੇ ਸਿਵਲ ਪ੍ਰਸ਼ਾਸਨ ਨੇ ਇਹ ਵਿਆਹ ਰੁਕਵਾ ਦਿੱਤਾ, ਕਿਉਂਕਿ ਲੜਕੀ ਦੀ ਉਮਰ ਘੱਟ ਸੀ ਅਤੇ ਲੜਕੇ ਦੀ ਉਮਰ ਪੱਚੀ ਸਾਲ ਦੱਸੀ ਗਈ ਹੈ। ਇਸ ਮੌਕੇ ਤੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਸਾਨੂੰ ਲੜਕੀ ਦੀ ਉਮਰ ਬਾਰੇ ਪਤਾ ਨਹੀਂ ਸੀ, ਇਸ ਲਈ ਇਹ ਗਲਤੀ ਹੋਈ ਹੈ।
ਮੁੰਡੇ ਮੇਰੇ ਦੀ ਜੀ।
ਅੱਛਾ, ਤੁਹਾਡੇ ਬੇਟੇ ਦੀ। ਕੀ ਹੋਇਆ ਫਿਰ ਇੱਥੇ?
ਹਾਂਜੀ। ਇੱਥੇ ਹੀ ਸਾਨੂੰ ਪਤਾ ਲੱਗਿਆ ਕਿ ਕੁੜੀ ਦੀ ਉਮਰ ਘੱਟ ਹੈ ਜੀ ਅਤੇ ਸਾਨੂੰ ਇਸ ਗੱਲ ਦਾ ਪਹਿਲਾਂ ਪਤਾ ਨਹੀਂ ਸੀ।
ਹੂੰ। ਹੂੰ।
ਹਾਂਜੀ।
ਕਿੰਨੀ ਉਮਰ ਕਹਿ ਰਹੇ ਕੁੜੀ ਦੀ?
ਕੁੜੀ ਦੀ ਉਮਰ ਸਤਾਰਾਂ ਸਾਲ ਕਹਿ ਰਹੇ ਜੀ।
ਹੈ?
ਸਤਾਰਾਂ ਜੀ।
ਸਤਾਰਾਂ ਸਾਲ।
ਹਾਂਜੀ।
ਅੱਛਾ, ਤੇ ਮੁੰਡੇ ਦੀ ਉਮਰ ਕਿੰਨੀ ਹੈਗੀ?
ਮੁੰਡੇ ਦੀ ਪੱਚੀ ਛੱਬੀ ਸਾਲ ਹੈ ਜੀ।
ਹੂੰ।
ਹਾਂਜੀ।
ਲੱਗਦਾ ਵੀ ਗਲਤੀ ਹੈ ਬਾਈ ਜੀ।
ਗਲਤੀ ਹੈਗੀ ਜੀ।
ਹੂੰ, ਗਲਤੀ ਮੰਨਦੇ ਹੋ?
ਵੀ ਹਾਂਜੀ, ਸਾਨੂੰ ਪਤਾ ਨਹੀਂ ਲੱਗਿਆ ਪਹਿਲਾਂ ਉਮਰ ਘੱਟ ਹੈ ਜੀ ਕੁੜੀ ਦੀ।
ਹੂੰ, ਹੁਣ ਮੈਰਿਜ ਰਕਵਾਤੀ Police ਨੇ ਆ ਕੇ?
ਹਾਂਜੀ।
ਹੈਗਾ।
ਹਾਂਜੀ, ਕੁੜੀ ਦੀ ਉਮਰ ਘੱਟ ਆ ਜੀ।
ਹੂੰ।
ਸਾਨੂੰ ਪਤਾ ਨਹੀਂ ਸੀ, ਦੱਸਿਆ ਨਹੀਂ।
ਤੁਹਾਡੀ ਕਿੰਨੀ ਉਮਰ ਹੈਗੀ?
ਮੇਰੀ ਪੱਚੀ ਕੁ ਸਾਲ ਹੋ ਗਏ, ਪੱਚੀ ਸਾਲ।
ਹੂੰ, ਤੇ ਕੁੜੀ ਦੀ ਉਮਰ ਕਿੰਨੀ ਹੈ?
ਕੁੜੀ ਦੀ ਉਮਰ ਦਾ ਨਹੀਂ ਪਤਾ ਕਿੰਨੀ।
ਹੂੰ।
ਹਾਂਜੀ, Police.
ਹੁਣ ਰਕਵਾਤੀ ਮੈਰਿਜ Police ਨੇ, ਕੀ ਕਹਿੰਦੇ ਹੈਗੇ?
ਪਤਾ ਨਹੀਂ ਕੀ ਕਹਿ ਕੇ ਗਏ ਮੇਰੇ ਕੋਲ ਤਾਂ।
ਹੂੰ ਹੂੰ। ਤੁਹਾਨੂੰ ਲੱਗਦਾ ਵੀ ਕੁੜੀ ਦੀ ਉਮਰ ਪਹਿਲਾਂ ਤੁਹਾਨੂੰ ਵੇਖਣੀ ਚਾਹੀਦੀ ਸੀ, ਗਲਤੀ ਹੈ ਤੁਹਾਡੀ?
ਸਾਡੀ ਤਾਂ ਗਲਤੀ।
ਗਲਤੀ ਮੰਨਦੇ ਹੋ ਕਿ ਨਹੀਂ?
ਹਾਂ ਹਾਂ ਜੀ, ਕਹਿ ਦੇ ਪੁੱਤ, ਕਹਿ ਦੇ ਤੂੰ, ਹਾਂ ਕਹਿ ਵੀ ਮੈਨੂੰ ਪਤਾ ਨਹੀਂ ਸੀਗਾ ਸਾਨੂੰ।
ਬਾਲ ਸੁਰੱਖਿਆ ਵਿਭਾਗ ਦੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਲੜਕੀ ਦੀ ਉਮਰ ਘੱਟ ਹੈ ਤੇ ਲੜਕੇ ਦੀ ਉਮਰ ਪੱਚੀ ਸਾਲ ਹੈ, ਜਿਸ ਕਾਰਨ ਇਹ ਵਿਆਹ ਰੁਕਵਾ ਦਿੱਤਾ ਹੈ।
ਸਰ, ਸਾਨੂੰ ਨਾ ਜੀ ਆਪਣਾ ਜਿਹੜੀ ਵਰਧਮਾਨ ਚੌਂਕੀ ਤੋਂ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਵੀ ਇੱਕ ਨਾਬਾਲਗ ਲੜਕੀ ਹੈ, ਉਹਦਾ ਮਤਲਬ ਮੈਰਿਜ ਹੋ ਰਹੀ ਹੈ, ਤੇ ਅਸੀਂ ਸਰ ਉਹਨਾਂ ਦੀ ਜਿਹੜੀ ਕਾਲ ਸੁਣਨ ਤੋਂ ਬਾਅਦ ਤੁਰੰਤ ਇੱਥੇ ਪਹੁੰਚੇ ਤੇ ਸਾਡੇ ਆਉਣ ਤੋਂ ਪਹਿਲਾਂ ਜਿਹੜੀ ਹੈਗੀ Police ਆਲਰੇਡੀ ਇੱਥੇ ਪਹੁੰਚ ਚੁੱਕੀ ਸੀਗੀ। ਹੁਣ ਸਰ ਅਸੀਂ ਵੈਰੀਫਾਈ ਕੀਤਾ, ਜਿਹੜੀ ਕੁੜੀ ਦੀ ਏਜ ਹੈ, ਲੜਕੀ ਦੀ ਏਜ ਹੈ, ਉਹ ਲਗਭਗ ਸਾਢੇ ਸੋਲਾਂ ਸਤਾਰਾਂ ਸਾਲ ਹੈ ਤੇ ਲੜਕੇ ਦੀ ਏਜ ਪੱਚੀ ਕੁ ਸਾਲ ਹੈ, ਜਿਹੜੇ ਕਿ ਮਤਲਬ ਲੜਕਾ ਹੈਗਾ ਮੁਕਤਸਰ ਡਿਸਟ੍ਰਿਕਟ ਨੂੰ ਬਿਲੋਂਗ ਕਰਦਾ ਹੈ। ਤੇ ਅਸੀਂ ਸਰ ਮੌਕੇ ਤੇ ਆ ਕੇ ਜਿਹੜੀ ਹੈਗੀ ਮੈਰਿਜ ਰੋਕ ਦਿੱਤੀ ਹੈ। ਠੀਕ ਹੈ ਸਰ।
ਇਸ ਮੌਕੇ ਤੇ ਵਰਤਮਾਨ ਚੌਕੀ ਦੇ ਏਐਸਆਈ ਮਨਜੀਤ ਸਿੰਘ ਪੁੱਜੇ। ਉਹਨਾਂ ਨੇ ਬਾਲ ਵਿਆਹ ਨੂੰ ਰੁਕਵਾ ਕੇ ਸਿਵਲ ਪ੍ਰਸ਼ਾਸਨ ਨੂੰ ਇਸ ਦੀ ਇਤਲਾਹ ਦਿੱਤੀ।
ਇੱਥੇ ਹੀ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਵੀ ਇੱਕ ਨਾਬਾਲਗ ਲੜਕੀ ਦਾ ਵਿਆਹ ਕਰ ਰਹੇ ਨੇ, ਜਿਹਦੀ ਉਮਰ ਸਾਢੇ ਕੁ ਸੋਲਾਂ ਸਾਲ ਆ ਅਤੇ ਮੌਕੇ ਤੇ ਪਹੁੰਚੇ ਆ। ਲੜਕੇ ਦੀ ਉਮਰ ਪੱਚੀ ਕੁ ਸਾਲ ਆ ਤੇ ਬਾਕੀ ਅਸੀਂ ਸੰਬੰਧਿਤ ਮਹਿਕਮੇ ਨੂੰ ਅਸੀਂ ਸੂਚਿਤ ਕਰਤਾ, ਮੌਕੇ ਤੇ ਪਹੁੰਚ ਰਹੇ ਨੇ ਅਫਸਰਾਂ ਦੇ, ਜੋ ਕਾਰਵਾਈ ਬਣਦੀ ਹੋਊਗੀ ਕਾਰਵਾਈ ਕੀਤੀ ਜਾਊ। ਵਿਆਹ ਰੁਕਵਾਤਾ ਇੱਕ ਵਾਰੀ? ਵਿਆਹ ਰੁਕਵਾਤਾ ਕਿਹੜਾ ਪਹਿਲਾਂ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web T V ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।